ਵੱਖਰੀ ਹੈ, ਉਹ ਮਦਨੀਪੁਰ ਮੇਲਾ ਚੱਲਦਾ। ਆਓ ਸਾਹਮਣੇ ਵੱਖਰਾ ਸਵਾਦ। ਉਹ ਜਦੋਂ ਮੈਂ ਪਾਇਆ ਟਾਪ ਗੇਅਰ ਵਿੱਚ, ਉਹ ਬੜਾ ਨਜ਼ਾਰਾ ਆਊ ਨੀ ਅੱਜ ਤੇਰੇ ਪੇਕਿਆਂ ਨੂੰ।
ਮਾਰੀਆਂ ਪਵਾਤੀਆਂ ਮਨਵੀਰ ਮਾਂਗਟੋਣੀ ਬੱਬੂ ਹੋਣੀ ਕਹਿੰਦੇ ਪੰਜ ਨੂੰ ਇਸੇ ਤਰ੍ਹਾਂ ਰੌਣਕ। ਆਓ ਸ਼ੂਰੇ ਵਾਲੀਆ, ਸ਼ੂਰੇ ਵਾਲੀਆ ਏ ਬੱਲੇ ਬੱਲੇ ਬੱਲੇ।
ਓਏ ਸੂਰੇ ਵਾਲਿਆ ਕਹਿੰਦੇ ਓ ਸਿਰਾ ਲਾਉਣ ਲੱਗਿਆ। ਆ ਲੱਛਣੇ ਹੋਣੀ ਕਹਿੰਦੇ ਵੀ ਰਹਿੰਦਾ ਰਹਿੰਦਾ ਰਹਿ ਜਾਂਦਾ। ਬੱਲੇ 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 ਬੱਲੇ, ਓਏ ਆਇਆ ਸਵਾਦ ਉਹਦਿਆਂ ਦਾ। ਉਹ ਦੁਨੀਆ ਕੰਬਦੀ ਆ, ਇਹ ਧਰਤ ਮਾਲਵੇ ਦੀ, ਬੰਦੇ ਅੱਤ ਕਰਾਉਣੇ।
ਆਓ ਬੰਦੇ ਹੱਥ ਕਰਾਉਣੇ ਜੰਮਦੀ ਆ। ਗੁਰਵਿੰਦਰ ਕਾਂਟੀ ਜੀ ਮਦਨੀ ਵੱਡੀ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਸਾਰੇ ਵੀਰਾਂ ਦਾ।
ਬਾਠ ਸਾਹਿਬ ਜੇ ਸਾਬਾ ਖੇਡੇਗਾ ਤੇ ਕਿੰਨੇ 5100 ਦਾ ਸਨਮਾਨ ਹੋਵੇਗਾ। ਸਾਬੇ ਨੂੰ ਮੁਬਾਰਕਾਂ ਨੇ। ਹੁਣ ਮਾੜਾ ਜਿਹਾ ਜਿਹੜਾ ਥੋੜਾ ਥੋੜਾ ਜਿਹਾ ਮਾੜਾ ਮਾੜਾ ਵੀਰ ਬਣ ਕੇ ਥੋੜਾ ਥੋੜਾ ਲਾਈਨ ਤੋਂ ਪਿੱਛੇ ਹਟ ਜਾਓ, ਨਾਲੇ ਆਪਾਂ ਮੈਚ ਦੇਖ ਲਈਏ। ਤੁਹਾਡੇ ਵੀਰ ਹੈ, ਤੁਹਾਡੇ ਭਾਈ ਹੋ। ਹੈਲੋ, ਥੋੜਾ ਥੋੜਾ ਸਾਈਡ ਤੇ ਆਪਾਂ ਕਰੀਏ ਮੈਚ ਸ਼ੁਰੂ।
ਲਵਪ੍ਰੀਤ ਕੈਨੇਡਾ ਤੇ ਗਿੰਨੀ ਆਸਟ੍ਰੇਲੀਆ ਮਦਨੀਪੁਰ ਯਾਰਾਂ ਦੇ ਯਾਰ ਸਾਡੇ ਵੀਰ 5 ਲੱਖ ਰੁਪਏ ਦਾ ਵੱਡਾ ਯੋਗਦਾਨ ਸੁਖਵੀਰ ਬਾਈ ਨੇ। ਆਲੂ ਜਲਦੀ ਪੱਟ ਕੇ ਕਹਿੰਦਾ ਚਾਹੇ ਘੱਟ ਨਿਕਲ ਚਾਹੇ ਵੱਧ ਨਿਕਲ, ਮੈਚ ਕਰਾਉਣੇ ਨੇ 29 ਨੂੰ। ਧੰਨਵਾਦ ਆ ਸਾਡੇ ਵੀਰ ਦਾ। ਲੈ ਵੀ ਵੀਰ ਮੈਚ ਸ਼ੁਰੂ ਕਰਵਾ ਦਈਏ। ਉਧਰੋਂ ਕਰਨ ਬੈਨੀਪਾਲ ਹੋਣੀ, ਸਿੰਮੀ ਬੈਨੀਪਾਲ ਹੋਣੀ ਔਰ ਬਦਰੀ ਭਲਵਾਨ ਹੋਣੀ, ਜੋਬਨ ਹੋਣੀ ਮਲਕਪੁਰ ਵਾਲੇ ਕਹਿੰਦੇ ਕੁਸ਼ਤੀ ਦੰਗਲ ਕਪੂਰਗੜ੍ਹ ਦੇ ਵਿੱਚ 17 ਅਪ੍ਰੈਲ ਨੂੰ ਓਪਨ ਜੀਪ ਪਹਿਲਾ ਇਨਾਮ ਦਿੱਤੀ ਜਾਵੇਗੀ। ਲਾਲ ਸਿੰਘ ਵੱਲੋਂ ਧੰਨਵਾਦ ਆ। ਲਓ ਕਹਿੰਦੇ ਪਹਿਲੀ ਰੇਡ ਪਾਉਣ ਦੇ ਲਈ ਬੋਹਪੁਰ ਦੀ ਧਰਤੀ ਦਾ।
ਆਓ ਸਾਹਮਣੇ ਕਹਿੰਦੇ ਕੱਲ ਨੂੰ ਕੱਲ ਨੂੰ ਕੱਲ ਨੂੰ ਕੱਲ ਨੂੰ ਕੱਲ ਨੂੰ ਕੱਲ ਨੂੰ ਮਲੇਰਕੋਟਲੇ, ਪਰ ਅੱਜ ਕਹਿੰਦੇ ਗੱਲ ਗੱਲ ਵੱਖਰੀ ਐ, ਉਹ ਮਦਨੀਪੁਰ ਮੇਲਾ ਚੱਲਦਾ। ਆਓ ਸਾਹਮਣੇ ਵੱਖਰਾ ਸਵਾਦ। ਉਹ ਜਦੋਂ ਮੈਂ ਪਾਇਆ ਟਾਪ ਗੇਅਰ ਵਿੱਚ, ਉਹ ਬੜਾ ਨਜ਼ਾਰਾ ਆਊ ਨੀ ਅੱਜ ਤੇਰੇ ਪੇਕਿਆਂ ਨੂੰ।
ਹਾਂ, ਸੂਕਦਾ ਜਾਊ ਅੱਜ ਸੂਰੇ ਵਾਲ ਨੂੰ ਫੋੜ ਸੂਕਦਾ ਜਾਊ। ਇਹ ਆ ਕਹਿੰਦੇ ਸੂਰੇ ਵਾਲੀਆ ਗਗਨ ਬੱਲੇ ਬੱਲੇ ਕਰਾ ਗਿਆ ਆ ਗੁਰੀ ਧਨੇਰ ਵਾਲਾ।
ਓਏ ਕੁੜੀ KABADDI ਭਾਰਿਆ ਮੇਰੇ ਮਿੱਤਰੋ, ਉੱਪਰ ਕਹਿੰਦੇ ਕਿਵੇਂ ਧੰਨਵਾਦ ਆ ਵੱਡੇ ਵੀਰ ਦਾ। ਆਹ ਲਸਾੜੇ ਪਿੰਡ ਦੀ ਗੱਲ ਚੱਲਦੀ ਆ, ਬੱਬੂ ਕਹਿੰਦੇ ਮਾਣ ਆ ਜ਼ਿੰਦਗੀ ਦਾ, ਤੇ ਲਸਾੜੇ ਵਾਲਾ ਕਹਿੰਦੇ ਅੱਜ ਜੱਗੀ ਆਇਆ ਹੋਇਆ। ਉਹ ਲਸਾੜੇ ਵਾਲਾ ਅੱਜ ਕਹਿੰਦੇ
ਓ ਜੱਗੀ ਆਇਆ ਹੋਇਆ, ਜੱਗੀ ਆਇਆ ਹੋਇਆ। ਲੈ ਵੀ ਗਿੰਨੀ ਬਾਈ ਮਦਨੀਪੁਰ ਵਾਲਿਆ, ਲਵਪ੍ਰੀਤ ਬਾਈ ਕਹਿੰਦੇ ਸਿੱਧੀਆਂ ਬਰੈਂਪਟਨ ਤੋਂ ਤਾਰਾਂ ਜੋੜੀ ਬੈਠਾ, ਤਾਰਾਂ ਜੋੜੀ ਬੈਠਾ। ਅਜੇ ਪਾਲ ਬਾਸੀ ਹੋਣੀ, ਭਵਿੰਦਰ ਸੰਧੂ ਹੋਣੀ, ਗੁਰਵਿੰਦਰ ਕਾਂਟੀ ਬਾਈ ਨਾਲ ਪਿਆਰ ਆ। ਇਧਰਲੇ ਪਾਸੇ ਬਣੀ ਸਮਾਣੇ ਵਾਲਾ,
ਆਹ ਬਣੀ ਸਮਾਣੇ ਵਾਲਾ। ਉਧਰ ਕਹਿੰਦੇ ਗਗਨ ਬਾਊਸਰ ਦਾ ਨਾਮ ਵੱਡਾ ਹੈ। ਆਓ ਦਿਲੋਂ ਧੰਨਵਾਦ ਵੀਰਾਂ ਦਾ। ਆਓ ਗਗਨ ਬਾਊਸਰ, ਆਓ ਦਵਾਵਾਂ ਨੇ ਮੁੰਡਿਆਂ ਦੇ ਲਈ। ਇੱਧਰ ਕਹਿੰਦੇ ਕੀਤੂ KABADDI ਭਾਰਿਆ ਮੇਰੇ ਮਿੱਤਰੋ, ਔਰ ਇੱਧਰ ਸਾਰੇ ਫੜ ਲਏ, ਪਰ ਜੇ ਕੀਤੂ ਫੜ ਲਿਆ ਗੱਲ ਵੱਖਰੀ। ਵਾਹ ਉਹ ਗੱਭਰੂ ਹੈ ਅੱਜ ਕਹਿੰਦੇ ਹੜੀ ਚਾਲ ਵੱਡਾ ਵੀਰ ਆਇਆ, ਜੇ ਅੱਜ ਨਾ ਹੁਰ ਹੁਰ ਕਰਾਈ ਓਏ ਕਰਾਉਣੀ ਕਦੋਂ ਆ?
ਕਰਾਉਣੀ ਕਦੋਂ, ਕਰਾਉਣੀ ਕਦੋਂ? ਗੱਗੀ ਝਾਵੜ ਦਾ, ਜਰਗੜੀ ਵਾਲੇ ਹੈਪੀ ਦਾ ਪਿਆਰ ਆ ਗਿੰਨੀ ਨਾਲ, ਲਵਪ੍ਰੀਤ ਨਾਲ। ਉਹ ਵੀਰਾਂ ਨੇ ਯਾਰੀਆਂ ਪਵਾਤੀਆਂ। ਮਨਵੀਰ ਮਾਂਗਟੋਣੀ, ਬੱਬੂ ਹੋਣੀ ਕਹਿੰਦੇ ਪੰਜ ਨੂੰ ਇਸੇ ਤਰ੍ਹਾਂ ਰੌਣਕ। ਆਓ ਸ਼ੂਰੇ ਵਾਲੀਆ, ਸ਼ੂਰੇ ਵਾਲੀਆ ਏ ਬੱਲੇ ਬੱਲੇ
ਓਏ ਸੂਰੇ ਵਾਲੀਆ ਕਹਿੰਦੇ ਓਏ ਸਿਰਾ ਲਾਉਣ ਲੱਗਿਆ। ਓ ਸੂਰੇ ਵਾਲੀਆ ਅੱਜ ਸਿਰਾ ਲਾਉਣ ਲੱਗਿਆ। ਉਹ ਗੱਲ ਕਹਿੰਦੇ ਪਿਆਰੇ ਨੇ ਨਹੀਂ ਬਣਾਤੀ ਐ, ਇਹ ਤੂੰ ਉੱਤੇ ਵੀ ਕੁਝ ਨਹੀਂ ਮੇਰੇ ਮਿੱਤਰੋ। ਉਹ ਪਿਆਰਾ ਮੰਨ ਵੀ ਇਹ ਤੂੰ ਉੱਤੇ ਵੀ ਕੁਝ ਨਹੀਂ। ਮੁੰਡੇ ਗੱਲਾਂ ਕਰਦੇ ਹਟਿਆ ਤੋਤੇ ਵਾਲਿਆ ਵੀ ਟਰੈਕਟਰ ਰਹਿੰਦਾ ਰਹਿੰਦਾ ਰਹਿ ਜਾਂਦਾ। ਉਹ ਟਰੈਕਟਰ ਜਸਵੀਰ ਹੋਣੀ ਕਹਿੰਦੇ, ਉਹ ਲੱਛਣੇ ਹੋਣੀ ਕਹਿੰਦੇ ਵੀ ਰਹਿੰਦਾ ਰਹਿੰਦਾ ਰਹਿ ਜਾਂਦਾ। ਬੱਲੇ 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 ਬੱਲੇ, ਓਏ ਆਇਆ ਸਵਾਦ,
ਆ 2000 ਦਿੱਤਾ ਗਿੰਨੀ ਤੇ ਲਵਪ੍ਰੀਤ ਵੱਲੋਂ। ਆ ਜੱਫੇ ਤੋਂ ਖੁਸ਼ ਹੋ ਕੇ ਵੱਡਾ ਮਾਣ। ਉਹ ਬਣੀ KABADDI ਵਾਲਾ ਦਾ ਗੱਗੂ ਗਿੱਲ, ਖੋਸੇ ਕੋਟਰੇ ਵਾਲਾ ਅਮਰੀਕ, ਗੱਲਾਂ ਟਿਕਾਣੇ ਲਾਵਾ। ਸਾਓ ਕੇ ਵਾਲਿਆ ਖਿੱਚ ਤਿਆਰੀ, ਖਿੱਚ ਤਿਆਰੀ। ਟ੍ਰਾਂਟੋ ਦੇ, ਟ੍ਰਾਂਟੋ ਦੇ ਵਰਲਡ ਕੱਪ ਦਾ ਬੈਸਟ ਬੈਸਟ ਏ ਸਵਾਦ ਖੇਡ।
ਆਓ ਸਵਾਦ KABADDI ਦਾ, ਇਹਦੇ ਹੱਥਾਂ 'ਚ ਇੱਕ ਵਾਰੀ ਭਾਵੇਂ 9 ਆ ਜੇ ਓਏ ਫੇਰ ਨਹੀਂ। ਉਹ ਤਾਂ ਹੀ ਤਾਂ ਕਿਸੇ ਨੇ ਆਖਿਆ ਕਿ ਬੈਠ ਕੇ ਜੇ ਛਤਰੀ ਤੇ ਓਏ ਉੱਡ ਗਈ ਕਬੂਤਰੀ, ਉਹ ਦੱਸ ਮੈਂ ਸ਼ਿਕਾਰੀ ਜੱਟਾ ਕਿਹੜੇ ਕੰਮ ਦਾ, ਉਹ ਦੱਸ ਮੈਂ ਸ਼ਿਕਾਰੀ ਜੱਟਾ ਕਿਹੜੇ ਕੰਮ ਦਾ। ਆਓ ਰੇਡ ਪੈ ਗਈ ਬਾਈ, 19 ਨੂੰ ਆ ਜਿਓ, ਮਿਲਾਂਗੇ ਕਿਵੇਂ ਮੰਡਾਂ ਦੇ ਟੂਰਨਾਮੈਂਟ ਦੇ। ਬਰਾਬਰ ਕਹਿੰਦੇ ਕੌਡੀ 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 ਕੌਡੀ। ਆ ਜਾਫੀ ਤੋਂ ਵੀ ਰੇਡਰ ਆਏ ਚੱਲਦੇ।
ਉਹ ਜਿਵੇਂ ਕਾਂ ਗਲੇਲ ਤੋਂ ਚੱਲਦਾ, ਉਹ ਰੇਡ ਪੈ ਗਈ ਓਏ।
ਰਾਕੇਸ਼ ਦੀ KABADDI ਕਿੰਨੀ ਆਸਟ੍ਰੇਲੀਆ, ਲਵਪ੍ਰੀਤ ਕੈਨੇਡਾ, ਹਰ ਇੱਕ ਜੱਫੇ ਦੇ ਵੱਡੇ ਮਾਣ ਸਨਮਾਨ। ਸੁਰਿੰਦਰਪਾਲ ਸਿੰਘ ਜੀ ਉਹਨਾਂ ਵੱਲੋਂ ਵੱਡੇ ਮਾਣ ਸਨਮਾਨ ਹਰ ਇੱਕ ਜੱਫੇ ਦੇ।
ਇਹ ਵੱਡੇ ਮਾਣ ਤੇ ਸਨਮਾਨ।
ਆਓ ਬੱਲੇ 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 ਬੱਲੇ।
ਗੱਗੀ ਦਾ ਧੰਨਵਾਦ ਹੈ, ਗੱਗੀ ਝਮਟ ਦਾ ਜਿੰਨੀ ਧੰਨਵਾਦ ਆ ਭਰਾਵਾਂ ਦਾ, ਆਹ ਨਾਲੇ ਸਾਡੇ ਫਤਿਹ ਦਾ। ਆਓ ਸਾਹਮਣੇ ਰੇਡਾਂ ਪੈਂਦੀਆਂ ਨੇ, ਕਿਤੇ ਪ੍ਰੀਤ ਹੋਣੀ, ਦਵਿੰਦਰ ਹੋਣੀ ਵੀਰ ਨੇ। ਆਹ ਕਹਿੰਦੇ ਗੁੱਜਰਾਂ ਦਾ ਮੁੰਡਾ KABADDI ਪਾ ਰਿਹਾ। ਉਧਰ ਕਹਿੰਦੇ ਜੱਗੀ ਲਸਾੜਾ ਪਿੰਡ ਹੈ, ਜੱਸ ਸਿਆਣਾ ਇਹ ਵੀਰ ਨੇ।
ਆਓ ਅਮਰਿੰਦਰ USA ਤੇ ਸੁਰਿੰਦਰਪਾਲ ਸਿੰਘ USA, Ginni Australia, Lovepreet Canada, ਹਰ ਜੱਫੇ ਤੇ ਵੱਡੇ ਮਾਣ ਸਨਮਾਨ। ਇਧਰਲੇ ਪਾਸੇ ਕਹਿਣਗੇ ਵਾਲੇ ਹੈਪੀ ਦਾ, ਜਸਪ੍ਰੀਤ ਦਾ, ਸੁੱਖ ਬਣਾਉਂਦਾ ਬਿੱਲੇ ਬਾਈ। ਆਓ ਖੇਡ ਮੈਦਾਨ ਦੇ ਵਿੱਚ ਚਖੇਤਾ KABADDI ਪਾ ਰਿਹਾ ਲਵਪ੍ਰੀਤ ਕੈਨੇਡਾ, ਗਿੰਨੀ ਆਸਟ੍ਰੇਲੀਆ, ਸੁਰਿੰਦਰ ਬਾਈ ਤੇ ਗੁਰਵਿੰਦਰ ਕਾਂਟੀ ਬਾਈ ਹੋਣਾ ਦਾ, ਮਾਲਵਿੰਦਰ ਹੋਣਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਰੁਪਿੰਦਰ ਦੀ ਰੇਡ ਅਮਰੀਕ ਕਰੀ ਗੱਲ।
ਔਰ ਰੁਪਿੰਦਰ ਵੀ ਕਹਿੰਦੇ KABADDI ਪੈ ਰਹੀ ਹੈ, ਜ਼ਿਲ੍ਹਾ ਲੁਧਿਆਣਾ। ਇਹ ਕਹਿੰਦੇ ਮਾਲਵੇ ਦਾ ਦਿਲ ਹੈ ਮੇਰੇ ਮਿੱਤਰੋ, ਉਹ ਪੰਜਾਬ ਦਾ ਦਿਲ ਹੈ ਜ਼ਿਲ੍ਹਾ ਲੁਧਿਆਣਾ। ਉਹ ਮਾਲਵੇ ਦੇ ਵਿੱਚ ਮੇਲਾ ਚੱਲਦਾ, ਕਹਿੰਦਾ ਸੁਣ ਕੇ ਯੋਧਿਆਂ ਦਾ ਉਹ ਦੁਨੀਆ ਕੰਬਦੀ ਆ। ਇਹ ਧਰਤ ਮਾਲਵੇ ਦੀ, ਬੰਦੇ ਅੱਤ ਕਰਾਉਣੇ,
ਆਓ ਬੰਦੇ ਹੱਥ ਕਰਾਉਣੇ ਜੰਮਦੀ ਆ। ਗੁਰਵਿੰਦਰ ਕਾਂਟੀ ਜੀ ਮਦਨੀਪੁਰ ਵਾਲੇ, ਅਜੇਪਾਲ ਬਾਸੀ ਨਾਲ ਭੁਪਿੰਦਰ ਸੰਧੂ ਨਾਲ ਪਿਆਰ ਆ। ਉਹ ਕਿੰਨੀ ਬਾਈ ਕਹਿੰਦਾ ਲਵਪ੍ਰੀਤ ਵੱਲੋਂ ਮਾਇਆ ਦੇ ਦੀ ਆਪਾਂ ਖੁੱਲੀ
ਮਾਇਆ ਦੇ ਦੀਏ, ਮਾਇਆ ਦੇ ਦੀਏ। ਲੈ ਵੀ ਹਨੀ ਲਾ ਦੋ ਫਿਕਰ, ਉਹ ਤਾਰਿਆਂ ਤੋਂ ਉੱਤੇ ਕੁਝ ਨਹੀਂ। ਹਨੀ ਕਹਿੰਦਾ ਸੀ ਰਿਸ਼ਤੇਦਾਰੀਆਂ ਵੀ ਗੂੜੀਆਂ ਨੇ, ਕਿਤੇ ਮੇਲਾ ਮਾੜਾ ਨਾ ਹੋ ਜੇ, ਪਰ ਮੇਲਾ ਚੋਟੀ ਦਾ। ਹਾਲੇ ਤੇ ਕਹਿੰਦੇ ਉਹ ਗੱਲ ਚੱਲਣੀ ਆ, ਅਮਰ ਰੋਜੀ ਜੀ ਪੁੱਜਣਗੇ ਕ੍ਰਿਸ਼ਨਾ ਫੇ।
ਆਓ ਕਹਿੰਦੇ ਗੁਰੀ ਧਲੇਰ ਵਾਲਾ KABADDI ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਚਾਰ ਜਾਫੀਆਂ ਦੇ ਵਿੱਚੋਂ ਸੋਨੀ ਸੀਹਾਂ ਦਾ ਹੁਸ਼ਿਆਰਾ ਬੋਪਰ ਦਾ, ਹੁਣ ਕੌਣ ਹੱਥ ਕਰਾ ਕੇ ਜਾਂਦਾ? ਆ ਕਹਿੰਦੇ ਮੁੰਡਾ ਪਿੰਡਾਂ ਦਾ, ਪਿੰਡਾਂ ਦਾ, ਪਰ ਦੂਜੇ ਬੰਨੇ ਵੀ ਮੁੰਡਾ ਇਲਾਕੇ ਦਾ। ਆਓ ਧਲੇਰ ਵਾਲਾ ਗੁਰੀ ਤਕੜੇ ਪੁਆਇੰਟ ਦਾ ਵਾਅਦਾ ਕਰ ਗਿਆ। ਰਕੇਸ਼ ਦੀ ਰੇਡ ਅਮਰੀਕ ਕਰ ਦੇਗਾ।
ਆਓ ਸਾਹਮਣੇ ਕਹਿੰਦੇ KABADDI ਪੈ ਰਹੀ ਹੈ, ਮੁੰਡੇ ਕਹਿੰਦੇ ਬਈ ਅਮਨ ਰੋਜੀ ਨੇ ਆਉਣਾ, ਅਮਨ ਰੋਜੀ ਨੇ ਆਉਣਾ ਕਿ ਘੋੜੀ ਨੁਕਰੀ ਦੁਨਾਲੀ ਤੀਜੀ ਮੈਂ, ਉਹ ਜੱਟ ਦੀਆਂ ਤਿੰਨ ਸਹੇਲੀਆਂ। ਉਹ ਘੋੜੀ ਨੁਕਰੀ ਦੁਨਾਲੀ ਤੀਜੀ ਮੈਂ, ਉਹ ਜੱਟ ਦੀਆਂ ਤਿੰਨ ਸਹੇਲੀਆਂ। ਹਲੇ ਕਹਿੰਦੇ ਅਮਨ ਰੋਜੀ ਨੇ ਲੱਗਣਾ, ਉਹ ਚੋਟੀ ਦਾ ਮੇਲਾ ਚੱਲਦਾ ਮੇਰੇ ਮਿੱਤਰੋ। ਆ ਕਹਿੰਦੇ ਕੀਤੂ ਬੁੱਢਣਪੁਰੀਆ KABADDI ਪਾ ਰਿਹਾ, ਆਓ ਕੌਣ ਫੜੂ ਕੌਣ ਰੋਕੂ? ਉਹ ਜਿੱਦਬਾਜੀ ਵਿੱਚ ਛੱਟੇ ਤਖਤ ਹਜ਼ਾਰੇ ਜਾਂਦੇ ਨੇ, ਮਾੜਾ ਹੋਵੇ ਟਾਈਮ ਤਾਂ ਮਿਰਚੇ ਮਾਰੇ ਜਾਂਦੇ ਨੇ। ਪਹਿਲੇ ਤੱਤੇ ਤਵੇ ਤੇ ਰੋਟੀ ਸੜਦੀ ਹੁੰਦੀ ਆ, ਤੁੜਕਾ ਤੁੜਕਾ ਕਰਕੇ ਗੁੱਡੀ।
ਚੜ੍ਹਦੀ ਖੁੰਦੀ ਆ, ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਖੁੰਦੀ ਆ। ਗੱਗੀ ਝਮਟ ਕਹਿੰਦਾ ਨਾਲ ਗਿੰਨੀ ਆਸਟ੍ਰੇਲੀਆ, ਲਵਪ੍ਰੀਤ ਕੈਨੇਡਾ। ਜੇ ਰਵੀ ਜੱਫਾ ਲਾਊ 1000, 1000, 1000 ਦਾ ਮਾਣ ਮੇਰੇ ਵੀਰਿਓ।
ਆਓ ਜਾਣ ਜਿਵੇਂ ਮਰਜ਼ੀ ਆਉਣੇ ਆਈ ਹੈ, ਜਿਵੇਂ ਆ ਆਇਆ ਹੁਣ ਇਹ ਫਾਈਨਲ ਹੈ, ਫਾਈਨਲ ਹੈ। ਉਧਰ ਕਹਿੰਦੇ ਜੱਗੀ ਦਾ ਲਸਾੜਾ ਪਿੰਡ ਹੈ, ਜਦੋਂ ਮਿਲਬੜ ਜਾਈਦਾ ਉਹ ਦਿਲੋਂ ਦਵਾਵਾਂ ਪੱਟਾ ਪਿਆਰ ਨਾਲ ਕਹਿੰਦੇ ਜੱਸ ਸਿਉੜਾ, ਆਹ ਸਿਉੜੇ ਵਾਲੇ ਬੈਠੇ ਆ, ਇਹ ਵੀ ਛਡਾਈ ਹੈ ਕੌਡੀ ਨੇ, ਉਹ ਸਭ ਦੇ ਲਈ ਦਵਾਵਾਂ ਨੇ। ਜਸਵੀਰ ਸੋਮਣ ਖੇੜੀ, ਹਰਦੀਪ ਕਹਿੰਦੇ ਗਰੀਸ ਤੋਂ ਆਇਆ, ਕਲੋਟੀ ਵਾਲਾ ਮਨੂ ਬੈਠਾ, ਸਾਰਾ ਪਿੰਡ ਦਿਵਾਲੇ ਆ ਫਿਰਦਾ ਉਹਦੇ। ਓਏ ਆ ਜਾ।
ਉਹ ਕਹਿੰਦੇ ਬਣੀ ਗਿੰਨੀ ਬਾਈ ਕਹਿੰਦਾ ਸਾਡਾ ਨਾਮ ਨਹੀਂ ਬਾਈ। ਗੁਰਵਿੰਦਰ ਸਿੰਘ ਕਾਂਟੀ ਮਦਨੀਪੁਰ, ਮਾਲਵਿੰਦਰ ਕੈਨੇਡਾ, ਸੁਰਿੰਦਰ ਬਾਜੂ ਐਸੇ, ਸੁੱਖਾ ਬਾਈ ਮਾਣ ਕਰਦੇ ਆ ਕਹਿੰਦੇ ਸਾਡੇ ਵੀਰ ਮਾਲਵਿੰਦਰੋਂ ਤੇ, ਪਰ ਦੂਜੇ ਬੰਨੇ ਸੂਰੇ ਵਾਲੀਆ ਆਓ ਬਣੀ ਸਮਾਣੇ ਵਾਲਾ ਇੱਕ ਤਕੜੇ ਨੰਬਰ ਦਾ ਵਾਅਦਾ ਕਰਦਾ ਹੋਇਆ।
ਉਧਰ ਕਹਿੰਦੇ ਕਾਲੇ ਵੀਰ ਵੱਲੋਂ ਵੱਡੇ ਪਿਆਰ ਨੇ, ਵੱਡੇ ਸਤਿਕਾਰ ਨੇ, ਵੱਡਾ ਧੰਨਵਾਦ ਹੈ। ਓਏ ਕ੍ਰਿਸ਼ਨ ਪੁੱਛ ਲਾ ਗਿੰਨੀ ਕੀ ਕਹਿੰਦਾ।
ਉਹ ਗਿੰਨੀ ਕਹਿੰਦਾ ਸੁੱਖੇ ਬਾਈ ਦਾ ਧੰਨਵਾਦ, ਜਿਹਨੇ ਟੂਰਨਾਮੈਂਟ ਕਰਵਾਉਣ ਨੂੰ ਖੇਤ ਦਿੱਤਾ, ਖੇਤ ਦਿੱਤਾ। ਠੋਕ ਵਜਾ ਕੇ ਧੰਨਵਾਦ ਕਰਦੇ ਹੋ। ਕੀਤੂ ਇੱਕ ਤਕੜੇ ਨੰਬਰ ਦਾ ਵਾਅਦਾ ਕਰਦਾ ਆਇਆ। ਰਕੇਸ਼ ਆ ਗਿਆ ਪ੍ਰਵੀਨ।
ਔਰ ਰਕੇਸ਼ ਦੀ KABADDI ਪੈ ਰਹੀ ਹੈ ਮੇਰੇ ਮਿੱਤਰੋ। ਇਹ ਮੈਚ ਕਾਹਦਾ ਕੇਲੋ ਵਾਲੇ ਆਉਣ ਲੱਗਦਾ, ਉਹ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਆ, ਉਹ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਆ। ਰੇਡਾਂ ਪੈਂਦੀਆਂ, ਜੱਫੇ ਲੱਗਦੇ। ਅਗਲੀ KABADDI ਕ੍ਰਿਸ਼ਨ ਓਏ।
ਉਹ ਕਹਿੰਦੇ ਮੁੰਡਾ ਬੋਪਾ ਰਾਏ ਪਰਿਵਾਰ ਦਾ, ਇਹ ਆ ਕਹਿੰਦੇ ਗੁਰੀ ਧਰੇਰ ਵਾਲਾ, ਗਿੰਨੀ ਆਸਟ੍ਰੇਲੀਆ, ਲਵਪ੍ਰੀਤ ਕੈਨੇਡਾ, ਸੁੱਖੇ ਬਾਈ ਹੁਣੀ ਕਹਿੰਦੇ ਮਾਲਵਿੰਦਰ ਕੈਨੇਡਾ ਦਾ, ਸੁਰਿੰਦਰਪਾਲ USA ਦਾ, ਗੁਰਵਿੰਦਰ ਕਾਂਟੀ ਜੀ ਮਦਨੀਪੁਰ ਦਾ। ਠੋਕ ਵਜਾ ਕੇ ਗੱਗੀ ਝਾਮਣ ਦਾ, ਹੈਪੀ ਜਰਗੜੀ ਦਾ, ਹਣੀ ਚਾਹਲ ਦਾ, ਗੱਗੀ ਹੋਣਾ ਦਾ ਧੰਨਵਾਦ ਕਰ ਦਈਏ।
ਉਹ ਧੰਨਵਾਦ ਆ, ਧੰਨਵਾਦ ਆ ਗੁਰੀ। ਓਏ ਬਾਬਰਪੁਰ ਬਾਲਾ ਬਾਲਾ ਨੇੜੇ ਆ ਬਾਬਰਪੁਰ, ਓਏ ਗੁਰੀ ਬਾਬਰਪੁਰ ਬਾਲਾ ਨੇੜੇ। ਆਓ ਗੁਰੀ ਭੱਜ ਗਿਆ ਮੇਰੇ ਮਿੱਤਰੋ। ਚੋਟੀ ਦਾ ਮੈਚ ਹੈ। ਕੇਲੋ ਵਾਲਾ ਕਹਿੰਦਾ ਵੀ ਬਾਈ ਇੱਕ ਵਾਰੀ ਕਹਵੇ ਕਿ ਸਾਡੀ ਨਹੀਂ ਹੋਣਾ ਤੇ ਚੱਲ ਕੋਈ ਗੱਲ ਨਹੀਂ, ਹੋਰ ਦਾ ਹੋਏਗਾ, ਸਾਨੂੰ ਕੱਲ ਰੜਕੂ। ਓਏ ਅੱਜ ਕਬਜੇ ਦੀ ਪੈਲੀ ਵਾਂਗੂ
ਡਾਂਗ ਖੜਕੂ, ਡਾਂਗ ਖੜਕੂ। ਆਹ KABADDI ਤੋਂ ਬਾਅਦ ਸੰਧੂ ਬਰਾਦਰ ਗੱਗੀ ਝਮਟ ਬਾਈ, ਮੇਲਾ ਸਫਲ ਆ, ਮੇਲਾ ਸਫਲ ਆ।
ਉਧਰ ਕਹਿੰਦੇ ਸੋਨੀ ਓਏ, ਹਰਦੀਪ ਬਾਈ ਕਹਿੰਦਾ ਗਰੀਸ ਹੀਰਾ ਪੱਟ ਫੜਿਆ ਅੱਜ, ਇਹਦੇ ਬਾਰੇ ਕੀ ਖਿਆਲ? ਗੱਲਾਂ ਲੱਗਣਗੀਆਂ ਟਿਕਾਣੇ। ਓਏ ਕੱਲ ਨੂੰ ਆ ਜਾਓ ਦਵਿੰਦਰ ਦੇ ਮੇਲੇ ਤੇ।
ਉਹ ਪਾਸੇ ਹੋ ਜੋ, ਪਾਸੇ ਹੋ ਜੋ।
ਵਾਲਿਆ, ਧੰਨਵਾਦ ਹੈ। ਪੰਜ ਨੂੰ ਜਰਗੜੀ ਵਾਲਾ ਕਹਿੰਦਾ ਰਾਮਪੁਰ ਦੇ ਵਿੱਚ ਦੁਨੀਆ ਨੂੰ ਅੱਗ ਨਿਕਲਦੀ ਵਿਖਾਵਾਂਗੇ। ਧੁੰਦ ਤੇ ਧੂਏ ਨੂੰ ਪੁੱਛਦਾ ਵੀ ਕੋਈ ਨਹੀਂ, ਕੱਢਣੀ ਵੀ ਅੱਗ ਹੀ ਪੈਂਦੀ ਆ। ਲੋਕੀ ਫੇਰ ਗੱਲਾਂ ਕਰਦੇ। ਤੇ ਦੋ ਨੂੰ ਕਣਗਸ ਦੇ ਵਿੱਚ ਮੇਲਾ ਹੋਣਾ। ਮੈਂ ਤਾਂ ਪਹਿਲਾਂ ਆਖਿਆ, ਅੱਜ ਦਰਿਆ ਵਗਣੇ ਆ, ਪੈਰਾਂ ਥੱਲੇ ਭਾਂਬੜ ਮੱਚੂ। ਅੱਜ ਬਸੰਤੀ ਨਹੀਂ, ਅੱਜ ਗੱਬਰ ਨੱਚੂ, ਅੱਜ ਬਸੰਤੀ ਨਹੀਂ।
ਤੇ ਉਧਰੋਂ ਕਹਿੰਦੇ ਤਿੰਨ ਕਹਿੰਦੇ ਬਰਸਾਲਪੁਰੀਏ ਨੇ ਠੋਕ ਤੇ ਦੋ ਗਗਨ ਸੂਰੇ ਵਾਲੀਏ ਨੇ ਠੋਕ ਤੇ ਫੋੜ ਤੇ ਕਹਿੰਦੇ ਪੁਰੀਆ
ਹਰਪ੍ਰੀਤ ਸਵਰਨ ਕਮਲ ਤੇ ਨਾਲ ਤੂਫਾਨ ਅਮਰੀਕਾ। ਸਵਰਨ ਵੀਰਾ ਕਿੱਥੇ? ਸਵਰਨ ਆਇਆ।
ਫੋੜ ਤੇ ਕਹਿੰਦੇ ਬਰਸਾਲਪੁਰੀਆ ਬੈਠਾ, ਤਿੰਨ ਜੱਫੇ ਲਾ ਕੇ ਮੇਰੇ ਵੀਰੋ। ਆਹ ਬੋਪਰੀਆ ਇਸ਼ਾਰਾ ਟਰਾਈ ਕਰਦਾ ਹੋਇਆ, ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਤੇ ਦੂਜੇ ਪਾਸੇ ਤੱਕਾਂਗੇ ਉਹ ਖੁਸ਼ੀ ਕਲਿਆਣੇ ਵਾਲਾ KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਕੱਲ ਨੂੰ ਦਵਿੰਦਰ ਸਰਪੰਚ ਦਾ ਮੇਲਾ ਮਲੇਰਕੋਟਲੇ ਦੀ ਧਰਤੀ ਤੇ ਮੇਰੇ ਵੀਰੋ, ਸਾਰਿਆਂ ਨੂੰ ਸੱਦੇ ਦੇ ਕੇ ਹੁੱਬ ਪਾ ਕੇ ਪੁੱਜਿਓ। ਉਹ ਆਵਾਜ਼ ਖੋਲ ਦਿਓ ਪਿਆਰਿਆ, ਸ਼ਾਹੋਕੇ ਵਾਲਾ ਰਵੀ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਖੜਕਾ ਦੜਕਾ ਅੰਦੇ ਦੂਰ ਤੇ ਦੂਜਾ ਠੋਕਿਆ ਤੇ ਦੂਜਾ ਠੋਕਿਆ, ਤਿੰਨ ਜੱਫੇ ਲਾ ਕੇ ਬਰਸਾਲਪੁਰੀਆ ਫੋੜ ਤੇ ਬੈਠਾ ਉਹ ਸਵਰਨਿਆ, ਫੋੜ ਤੇ ਬੈਠਾ ਪਿਆਰਾ ਸੌਣ ਮਨ ਵੀ ਖੋਲ ਦੋ।
ਆਓ ਸਾਹਮਣੇ ਕਿਤੇ ਟੱਕਰ ਫੋੜਾਂ ਦੀ ਚੱਲਦੀ ਆ, ਮਾਦਨੀਪੁਰ ਦਾ ਕੱਪ ਚੱਲ ਰਿਹਾ ਮੇਰੇ ਵੀਰੋ, ਇਕੱਠ ਵੀ ਬਹੁਤ ਵੱਡਾ ਹੈ। ਆਓ ਕਿਹੜੇ ਭਾਗਾਂ ਵਾਲੇ ਦੋ ਬਣਨਗੇ ਜਿਹੜੇ ਅੱਜ ਮਾਦਨੀਪੁਰ ਚੋਂ ਫੋੜ ਪੱਕਾ ਕਰਦਾ ਆ, ਫੋੜ ਬਰੀਕੇ ਬਣਵਾਉਣ ਲੱਗ ਗਿਆ ਬਰਸਾਲਪੁਰੀ ਅਰਸ਼ ਫੋੜ ਦੇ।
ਤੇ ਸੁਰਿੰਦਰਪਾਲ ਤੇ ਨਾਲ ਸਾਡੇ ਸੁਰਿੰਦਰਪਾਲ ਤੇ ਪਵਨ USA ਚਮਟਾ, ਜਿਹੜੇ ਪਾਸੇ ਜੱਫਾ ਲੱਗੂ 500 ਦੇ ਜਿਹੜੇ ਮਾਨਸਕਾਰ ਹੋਣਗੇ ਮੇਰੇ ਵੀਰੋ। ਸਾਹਮਣੇ ਆ ਪਵਨ ਝਮਟ ਮੇਰੇ ਵੀਰੋ, ਤੇ ਦੂਜੇ ਪਾਸੇ ਸ਼ਾਹੋਕੇ ਵਾਲਾ, ਆ ਬੱਲੇ ਬੱਲੇ ਹੋ ਗਈ ਮਿੱਤਰੋ। ਆਹ ਨੰਬਰ ਬਣੀ ਸਮਾਣੇ ਦੇ ਕਬਜ਼ੇ ਗਗਨ ਮੇਰੇ ਵੀਰੋ ਟਰਾਈ ਕਰਦਾ। ਫੜਾ ਦੋ ਜੀ,
ਹਾਂਜੀ ਉਧਰ ਸਿੰਦਰਪਾਲ ਸਿੰਘ ਜੀ USA ਵਾਲੇ, ਉਹਨਾਂ ਵੱਲੋਂ ਹਰ ਇੱਕ ਜੱਫਾ 500 ਦਾ। ਸਾਡੇ ਵਾਲਾ ਬਘੇਲਾ ਢਿੱਲੋਂ ਅਮਰੀਕਾ ਤੋਂ, ਉਹ ਵੀ ਵੱਡੇ ਮਾਣ ਭੇਜਦਾ, ਧੰਨਵਾਦ ਹੈ ਬਘੇਲ ਢਿੱਲੋਂ USA ਦਾ। ਸਿੰਦਰਪਾਲ ਸਿੰਘ ਜੀ USA ਵਾਲੇ, ਉਹਨਾਂ ਵੱਲੋਂ ਹਰ ਇੱਕ ਜੱਫਾ 500 ਰੁਪਏ ਦਾ ਹੋਵੇਗਾ। ਗਿੰਨੀ ਆਸਟ੍ਰੇਲੀਆ, ਲਵਪ੍ਰੀਤ ਕੈਨੇਡਾ ਵੱਲੋਂ ਹਰ ਇੱਕ ਜੱਫਾ 1000 ਦਾ। ਲੋ ਸੋਨੀ, ਆਓ ਸਿਆਬਾਦ ਵਾਲਾ ਤੇ ਧਰੇੜਾ ਵਾਲਾ ਗੁਰੀ ਮੇਰੇ ਵੀ ਉਹ ਹਵਾ ਹਵਾਈ ਹੋ ਗਿਆ।
ਇੱਕ ਮਿੰਟ ਮੈਚ ਰੋਕ ਦਿਓ, ਇੱਧਰ ਆ ਜਾਓ, ਕੈਮਰਾ ਮੂਹਰੇ ਨਾ ਖੜੋ, ਹੱਥ ਬੰਨ੍ਹ ਕੇ ਬੇਨਤੀ ਆ। ਇੰਨਾ ਵਧੀਆ ਮੈਚ ਆ, ਦਿਖਾ ਲੈਣ ਦਿਓ ਯਾਰ, ਕੀ ਫਾਇਦਾ। ਸਾਹਮਣੇ KABADDI ਪਾਉਣ ਦੇ ਲਈ ਇੱਕ ਪਾਸੇ ਮੇਰੇ ਵੀਰੋ ਰਕੇਸ਼ ਹੈ ਬੋਪਰੀਆ ਤੇ ਦੂਜੇ ਪਾਸੇ ਗਗਨ ਸ਼ੂਰੇ ਵਾਲੀਆ, ਤੇ ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ ਉਹ ਕੀਤੂ ਮੇਰੇ ਵੀਰੋ KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ।
ਉਧਰ ਹਰਜਿੰਦਰ ਸਿੰਘ ਜੀ ਸੰਘੇੜਾ ਤਲਵਣ ਵਾਲੇ ਕੈਨੇਡਾ ਦੇ ਬਰੈਂਪਟਨ ਵਿੱਚ ਮੇਰੇ ਵੀਰੋ, ਜੇਬੀ ਟਰਾਂਸਪੋਰਟ ਦਾ ਬਹੁਤ ਵੱਡਾ ਨਾਂ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਆ। ਆਓ ਸਾਹਮਣੇ KABADDI ਪਾਉਣ ਦੇ ਲਈ ਬੁੱਢਣਪੁਰੀਆ ਕੀਤੂ ਮੇਰੇ ਵੀ ਵੱਧ ਗਿਆ।
ਸਾਡੇ ਸੁਰਿੰਦਰਪਾਲ ਤੇ ਪਵਨ ਝੰਮਟ ਮੇਰੇ ਵੀਰੋ USA ਵਾਲੇ, ਉਹਨਾਂ ਵੱਲੋਂ ਹਰ ਇੱਕ ਜੱਫਾ 500 ਦਾ ਹੋਣਾ। ਉਹ ਪ੍ਰਸਾਦਪੁਰੀਏ ਜੱਫਾ ਹੀ ਕਹਿਣਾ ਜੀ ਤੇ ਉਹ ਵੇਖਾਂਗੇ ਸਾਹਮਣੇ ਮਾਂ ਖੇਡ KABADDI ਦੇ ਵਿੱਚ ਮੇਰੇ ਵੀਰੋ, ਇੱਕ ਪਾਸੇ ਉਹ ਕਹਿੰਦੇ ਕੀਤੂ ਆ ਬਰਸਾਲਪੁਰੀਆ, ਉਹ ਦੂਜੇ ਪਾਸੇ ਬੱਲੇ ਬੱਲੇ ਹੋ ਗਈ ਮਿੱਤਰੋ ਹੁਸ਼ਿਆਰਾ ਬੋਪਰੀਆ ਜੱਫਾ ਲਾ ਗਿਆ, 500 ਦੇ ਦਿਓ ਫਿਰ ਗਗਨ ਓਏ, ਜੇ ਫੋੜ ਪਿੰਡ ਨੂੰ ਲੈ ਕੇ ਜਾਣਾ ਤਾਂ ਜੱਫੇ ਲਾਉਣੇ ਪੈਣੇ ਨੇ, ਕਿਉਂਕਿ ਬਰਸਾਲਪੁਰੀਏ ਨੇ ਉਹ ਜੱਫੇ ਤੇਥੋਂ ਵੱਧ ਠੋਕਤੇ ਓਏ, ਉਹ ਜੱਫੇ ਤੇਥੋਂ ਵੱਧ ਠੋਕਤੇ। ਤੇ 12 ਤਰੀਕ 92 ਦੇ ਕਬੱਡੀ ਕੱਪ ਦੀ ਹੈ, ਬਾਈ ਕੁਲਜੀਤ ਸਰਪੰਚ, ਬਾਈ ਦਲਜੀਤ ਨਾਲ ਵੱਲੋਂ ਸੱਦੇ ਹੋਣਗੇ ਮੇਰੇ ਵੀਰੋ, ਮੇਜਰ ਦੀ ਖੇਡੂ 12 ਤਰੀਕ ਆ, 12 ਮਾਰਚ 92 ਦੇ ਕੱਪ ਦੀ ਗੁਰੀ ਦੀ KABADDI.
ਆਓ ਢੇਰਾ ਵਾਲਾ ਗੁਰੀ KABADDI ਪਾ ਰਿਹਾ, ਮਦਨੀਪੁਰ ਦਾ ਕੱਪ ਚੱਲਦਾ ਮੇਰੇ ਪੰਜਾਬੀ ਵੀਰਿਓ।
ਕਹਾਣੀ
ਆਹ ਸੁਪਰ ਫਾਈਨਲ ਫੋੜਾ ਵਾਲਾ ਖੇਡਿਆ ਜਾ ਰਿਹਾ। ਹੁਣ ਦੇਖਾਂਗੇ ਧਲੇਰ ਵਾਲੇ ਗੁਰੀ ਦੀ ਪਈ ਹੋਈ KABADDI ਦੇ ਉੱਪਰ। ਹੋ ਬੋਪਰੀਏ ਬੋਪਰੀਏ ਬੋਪਰੀਏ, ਆ ਮੈਲਬੌਰਨ ਤੋਂ ਆਇਆ ਹੋਇਆ, ਆਸਟ੍ਰੇਲੀਆ ਤੋਂ ਜਿਵੇਂ ਗਿੰਨੀ ਆਇਆ, ਉਸੇ ਸ਼ਹਿਰ ਤੋਂ ਪੁੱਜਾ ਹੋਇਆ। ਆਓ ਸਾਹਮਣੇ KABADDI ਪਾਉਣ ਦੇ ਲਈ ਬੋਪਰ ਵਾਲਾ ਰਕੇਸ਼।
ਤੇ ਪਾਵਨ ਬਾਈ ਹਰ ਇੱਕ ਜੱਫੇ ਦਾ 500 ਲਾਤਾ ਚਾਮੜ USA ਵਾਲੇ ਭਰਾਵਾਂ ਨੇ, ਚਾਮੜਾਂ ਨੇ। ਸਾਹਮਣੇ ਰਕੇਸ਼ ਪੋਪਰੀਆ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਉਹ ਸੂਰੇ ਵਾਲੀਏ ਸ਼ੇਰ ਉਹ ਮੁੰਡੇ ਨੂੰ, ਉਹ ਸੂਰੇ ਵਾਲੀਏ ਸ਼ੇਰ ਉਹ ਮੁੰਡੇ ਨੂੰ। ਇੱਕ ਪਾਸੇ ਉਹ ਬੱਲੇ ਬੱਲੇ ਸ਼ਾਹੋਕੇ ਵਾਲਾ, ਤੇ ਫੈਸਲਾ ਕੀ ਹੋਣਾ? ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਆ ਸਵਰਨਿਆ ਚੱਕ ਬੈਕ ਤੇ ਸ਼ੇਰ ਕਹਾਣੀ।
ਆਓ ਬੁੱਢਣਪੁਰੀਆ ਕੀਤੂ, ਜੱਫੇ ਸਾਰੇ ਰੇਡਰਾਂ ਨੂੰ ਲੱਗ ਗਿਆ। ਇਹ ਤਾਂ ਹੁਣ ਇੰਨੇ ਚ ਪਤਾ ਲੱਗੂ ਵੀ ਕਿਹੜਾ ਰੇਡਰ ਭਾਗਾਂ ਵਾਲਾ। ਬਰਸਾਲਪੁਰੀ ਅਰਸ ਸਿਰਾ ਕਰਵਾ ਰਿਹਾ, ਉਹਨੇ ਫੋਰ ਦੇ ਤਰੀਕੇ ਬਣਵਾ ਕੇ ਦੇਖ ਲਿਆ, ਪਰ ਗੱਲਾਂ ਸਮੇਂ ਦੀਆਂ। ਆਹ ਬੋਪਰੀਆ ਹੁਸ਼ਿਆਰਾ, ਆਹ ਦੇਖੋ ਹੁਸ਼ਿਆਰਾ, ਹੋ
ਓ ਬੱਲੇ, ਓ ਬੱਲੇ, ਓ ਬੱਲੇ, ਓ ਖੜਕਾ ਦੜਕਾ, ਓ ਬੋਪਰੀਆ ਹੁਸ਼ਿਆਰਾ, ਓ ਵੇਖੋ ਫੋੜ ਦੀਆਂ ਸੈਲਫਾਂ ਮਾਰਦਾ ਉਹ ਮੁੰਡਾ, ਫੋੜ ਦੀਆਂ ਸੈਲਫਾਂ ਮਾਰਦਾ।
ਹੈਲੋ ਹੈਲੋ, ਮਨਪ੍ਰੀਤ ਵੱਲੋਂ ਵੱਡੇ ਮਾਨ ਸਨਮਾਨ ਕਲੱਬ ਲਈ ਪੌਦੇ ਕੀਤੇ ਗਏ, ਬਹੁਤ ਬਹੁਤ ਧੰਨਵਾਦ ਹੈ। ਮਨਪ੍ਰੀਤ ਸੋਮਲ ਖੇੜੀ ਵੱਲੋਂ ਵੱਡੇ ਮਾਣ ਆਇਆ ਟੂਰਨਾਮੈਂਟ ਲਈ, ਧੰਨਵਾਦ, ਬਹੁਤ ਵੱਡਾ ਮੈਚ।
ਤੇ ਉਧਰੋਂ ਜਗਦੇਵ ਗੋਸਲ ਕੈਨੇਡਾ ਤੇ ਨਾਲ ਸਾਡੇ ਗੁਰਿੰਦਰ ਸਿੰਘ ਜੀ ਕਾਟੀ, ਉਹਨਾਂ ਵੱਲੋਂ ਵੱਡੇ ਮਾਨ ਮਾਂ ਬੋਲੀ ਦੇ ਬੋਲਾਂ ਤੋਂ ਖੁਸ਼ ਹੋ ਕੇ ਸੰਧੂ ਭਰਾਵਾਂ ਲਈ ਆਇਆ। ਗਿੰਨੀ ਆਸਟ੍ਰੇਲੀਆ, ਲਵ ਆਸਟ੍ਰੇਲੀਆ, ਲਵਪ੍ਰੀਤ ਭਰਾ ਸਾਡਾ ਕੈਨੇਡਾ ਮੇਰੇ ਵੀਰੋ, ਗਿੰਨੀ ਆਸਟ੍ਰੇਲੀਆ, ਉਹਨਾਂ ਦੇ ਬਹੁਤ ਵੱਡੇ ਯੋਗਦਾਨ ਨੇ। ਇੱਕ ਪਾਸੇ ਸ਼ਾਹੋ ਵਾਲਾ, ਉਹ ਦੂਜੇ ਪਾਸੇ ਪੋਪਰੀਆ ਰਕੇਸ਼।
ਨੰਬਰ ਆਪਣੀ ਟੀਮ ਲਈ ਜੋੜ ਗਿਆ। ਚੱਲ ਓਏ ਧਲੇਰ ਵਾਲਿਆ ਪਾ KABADDI.
ਆ ਧਲੇਰਾਂ ਵਾਲਾ ਗੁਰੀ KABADDI ਪਾ ਰਿਹਾ ਗੱਗੀ ਪੰਧੇਰ, ਹੈਪੀ ਯਰਗੜੀ, ਖੰਨੇ ਵਾਲਾ ਬੱਬੂ ਤੇ ਨਾਲ ਨਾਨਕੇ ਪਿੰਡ ਪੁੱਜਾ ਹਨੀ ਚੱਲ। ਉਹ ਸਿਰਾ ਲਾਤਾ ਅੱਜ ਮੁੰਡਿਆਂ ਨੇ, ਸਾਰੇ ਬੁਲਾ ਲੈ ਲੋ। ਦੇਖੋ ਪਈ ਹੋਈ KABADDI, ਆ ਧਲੇਰਾ ਗੁਰੀ ਆ ਵੀ ਫੜਦੇ ਆ, ਆ ਵੀ ਫੜਦੇ ਆ, ਅੱਜ ਆ ਵੀ ਫੜਦੇ ਆ। ਦਵਿੰਦਰ ਨਿਊਜ਼ੀਲੈਂਡ ਵੱਲੋਂ ਵੱਡੇ ਮਾਣ, ਬਹੁਤ ਬਹੁਤ ਧੰਨਵਾਦ। ਆਹ ਪਾ KABADDI ਮੁੰਡਿਆ, ਸਾਹਮਣੇ ਪਾ KABADDI ਰਕੇਸ਼ ਬੋਪਰ ਵਾਲਾ। ਆਹ KABADDI ਪਾਉਣ ਦੇ ਲਈ ਵਾਧਾ ਹੋਇਆ ਨਵੀਂ ਸੂਰੇ ਵਾਲੀ ਗਗਨ। ਜੇ ਫੋੜ ਜਿੱਤਣਾ ਬੜੀ ਦੂਰੋਂ ਚੱਲ ਕੇ ਆ, ਮੁਕਤਸਰ ਡਿਸਟ੍ਰਿਕਟ ਹੈ। ਆਹ ਦੂਜੇ ਬੰਨੇ ਮੋਗੇ ਵਾਲਾ, ਮੋਗੇ ਵਾਲਾ, ਮੋਗੇ ਵਾਲਾ, ਆਹ ਮੋਗੇ ਵਾਲਾ, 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 ਆਹ ਬੋਪਰੀ ਹੈ। ਆਹ ਧੂੜਾ ਪੱਟਦੀ ਐ, ਆਹ ਧੂੜਾ ਪੱਟਦੀ ਐ ਸਾਹਮਣੇ KABADDI. ਆਹ ਕੀਤੂ ਦੀ ਪੈ ਗਈ।
ਆਹ ਸਾਹਮਣੇ ਕੀਤੂ ਕਹਿੰਦੇ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਅਰਸ਼ ਨੇ ਮੇਰੇ ਵੀਰੋ ਪੰਜ ਠੋਕ ਤੇ, ਅਰਸ਼ ਪ੍ਰਸ਼ਾਲਪੁਰੀਏ ਨੇ ਪੰਜ ਠੋਕ ਤੇ। ਉਹ ਬੋਪਰੀਆ ਹੁਸ਼ਿਆਰਾ, ਉਹ ਵੀ ਫੋੜ ਨੂੰ ਚੈੱਕ ਕਰਦਾ। ਉਹ ਸਾਹਮਣੇ ਖੜੇ ਨੇ, ਡੈਕ ਲੱਗੇ ਹੋਏ ਨੇ, ਮਹਿੰਗੀਆਂ ਛਤਰੀਆਂ, ਮਹਿੰਗੇ ਭਾਅ ਦੇ ਫੋੜ ਮੇਰੇ ਵੀਰੋ। ਅੱਜ ਬਈ ਕਿੰਨੀ ਆਸਟ੍ਰੇਲੀਆ ਨੇ ਦੇਣੇ ਨੇ। ਲਵਪ੍ਰੀਤ ਕੈਨੇਡਾ ਨੇ 5 ਲੱਖ ਦਿੱਤਾ ਤੇ ਦੂਜੇ ਪਾਸੇ ਗਗਨ ਉਹ ਟਰਾਈ ਕਰਦਾ ਹੋਇਆ ਸੂਰੇ ਵਾਲੀਆ। ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਧਲੇਰ ਵਾਲਾ ਕਹਿੰਦਾ ਕਿ ਗੁਆਂਢੀ ਪਿੰਡ ਤੋਂ ਗੂੜੀਆਂ ਰਿਸ਼ਤੇਦਾਰੀਆਂ ਨੇ, ਅੱਜ ਫੋੜ ਇੱਥੋਂ ਆਪਣੇ ਪਿੰਡ ਨੂੰ ਲੈ ਕੇ ਜਾਣਾ, ਅੱਜ ਫੋੜ ਇੱਥੋਂ ਮੇਰੇ ਵੀਰੋ ਆਪਣੇ ਪਿੰਡ ਨੂੰ।
ਆ ਉਸੇ ਦੀ KABADDI, ਉਸੇ ਦੀ KABADDI, ਉਸੇ ਦੀ KABADDI. ਬਾਬਰਪੁਰ ਪਿੰਡ ਹੈ ਤੇ ਹਣੀ ਚੱਲਦੇ ਸਹੁਰੇ ਇੱਥੇ ਨੇ, ਉਹਨਾਂ ਨੇ ਜ਼ੋਰ ਮਾਰਿਆ। ਧੰਨਵਾਦ ਸਾਰਿਆਂ ਦਾ। ਆਓ ਸਾਹਮਣੇ KABADDI ਬੋਪਰੀਆ ਰਕੇਸ਼ ਮੇਰੇ ਵੀਰਿਓ। ਆਹ ਚੜ੍ਹਦੀ ਜਵਾਨੀ ਹੈ, ਆਹ ਮੁੰਡੇ ਦੀ ਅੱਥਰੀ ਜਵਾਨੀ ਹੈ। ਆਹ ਸਿਰਾ ਲਾਉਂਦਾ ਵੱਡੇ ਵੱਡੇ ਸੈੱਟਾਂ ਤੇ, ਆਹ ਸਿਰੇ ਸਿਰੇ ਦੀਆਂ ਪਾਉਂਦਾ। ਇੱਕ ਬੰਨੇ ਸੂਰੇ ਵਾਲੀਆ ਗਗਨ, ਇੱਕ ਯਾਰ ਜੇ ਜੱਫਾ ਲੱਗਿਆ ਗਿੰਨੀ ਗਿੱਲ ਤੇ ਲਵਪ੍ਰੀਤ ਗਿੱਲ ਵੱਲੋਂ। ਦਵਿੰਦਰ ਨਿਊਜ਼ੀਲੈਂਡ ਲਾਈਵ ਜੁੜਿਆ, ਧੰਨਵਾਦ ਹੈ ਦਵਿੰਦਰ ਦਾ, ਭਰਾ ਸਾਡਾ ਮਾਣ ਹੈ ਜ਼ਿੰਦਗੀ ਦਾ। ਆਓ ਸਾਹਮਣੇ ਧਲੇਰਾ ਵਾਲਾ ਗੁਰੀ KABADDI ਪਾ ਰਿਹਾ। ਹੁਣ ਦੇਖਾਂਗੇ ਨਵੀਂ ਬਰਸਾਲਪੁਰੀਆ ਫੋੜ ਤਾਂ ਪੱਕਾ ਹੋ ਗਿਆ, ਪਰ ਹੁਸ਼ਿਆਰਾ ਆ ਮੋਪਰੀਆ ਤੇ ਧਲੇਰਾ ਵਾਲਾ ਆਓ ਗੁਰੀ ਚੋਟੀ ਦਾ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਸਾਰੇ ਰੱਬ ਵਰਗੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਔਰ ਸ਼ੁਕਰੀਆ, ਮਿਹਰਬਾਨੀ।
ਰਹਿੰਦੀ ਇੱਕ। ਲਓ ਸਾਹਮਣੇ KABADDI ਪਈ ਹੋਈ ਹੈ। ਇੰਦਰਜੀਤ ਆ ਬਣੀ ਸਮਾਣੇ ਦੀ ਧਰਤੀ ਦਾ ਮੇਰੇ ਮਿੱਤਰੋ, ਦੇਖਾਂਗੇ ਹੁਣ। ਆ ਬਣੀ, ਆ ਬਣੀ, ਆਓ ਬਣੀ, ਹੱਥ ਖੜੇ ਕਰਤੇ ਸਤੀਸ਼ ਸਰਪੰਚ ਨੇ ਕਿ ਮੇਲਾ ਇੱਥੇ ਹੀ ਮੁੱਕ ਗਿਆ। ਜੇ ਮੇਲਾ ਵਧੀਆ ਲੱਗਿਆ ਇੱਕ ਤਾੜੀ ਮਾਰੋ ਸਾਰੇ ਭਰਾ ਜਾਂਦੇ ਜਾਂਦੇ। ਅਮਨ ਰੋਜੀ ਨੇ ਵੀ ਲੱਗਣਾ, ਜਾਣਾ ਨਹੀਂ ਕਿਸੇ ਨੇ।
ਪਾਲ ਦਾ ਮਿੱਤਰ, ਉਹਦਾ ਇੱਥੇ ਹੀ ਸਨਮਾਨ ਕਰ ਦੇਣਾ ਆਪਾਂ।
ਪਵਨ USA, Surinderpal USA ਦਾ ਮਿੱਤਰ ਹੈ, ਉਹਦਾ ਸਨਮਾਨ ਕੀਤਾ ਜਾਣਾ ਹੈ। ਤੇ ਮਨਿੰਦਰ USA, ਉਹ ਸਾਰਿਆਂ ਦਾ ਬਹੁਤ ਬਹੁਤ।